ਤੁਸੀਂ ਦੇਖ ਰਹੇ ਜੀ ਮੈਕਸ 24 ਪੰਜਾਬ نیوز ਚੈਨਲ ਇਸ ਵੇਲੇ ਦੀ ਵੱਡੀ ਖਬਰ ਜਿਲ੍ਹਾ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸ ਦੇ ਕਿ ਤਰਨਤਾਰਨ ਪੁਲਿਸ ਦੇ ਵੱਲੋਂ ਖੂਫੀਆ ਸੂਚਨਾ ਦੇ ਕਾਰਵਾਈ ਕਰਦੇ ਹੋਏ ਪਾਕਿਸਤਾਨ ਦੇ ਨਾਲ ਜੁੜੇ ਇੱਕ ਸਰਹੱਦ ਪਾਰ ਹਥਿਆਰ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿੱਥੇ ਕਿ ਪਿੰਡ ਲਖਣਾ ਤੋਂ ਸੂਰਜਪਾਲ ਸਿੰਘ ਅਤੇ ਅਰਸ਼ਦੀਪ ਸਿੰਘ ਨੂੰ ਸ਼ੇਅ ਦੋਨਿਕ ਖਾਪੇ ਵਾਲਾ ਸਮੇਤ ਪੁਲਿਸ ਦੇ ਵੱਲੋਂ ਕਾਬੂ ਕਰ ਲਿੱਤਾ ਗਿਆ ਬ੍ਰਾੰਦਗੀ ਦੋ ਆਧੁਨਿਕ ਪੀਐਕਸ 530 ਪਿਸਤੌਲ ਅਤੇ 49 ਐਮਐਮ ਬਲੌਕ ਪਿਸਤੌਲ ਜਿੰਦਾਕਾਰਤੂਸ ਇਹਨਾਂ ਦੇ ਕੋਲੋਂ ਬਰਾਮਦ ਕਰ ਲਏ ਗਏ ਨੇ ਅਤੇ ਪੁਲਿਸ ਦੇ ਵੱਲੋਂ ਐਫਆਈਆਰ ਦਰਜ ਕੀਤੀ ਗਈ ਹੈ ਇਹਨਾਂ ਦੇ ਪਿਛਲੇ ਅਤੇ ਅਗਲੇ ਸਬੰਧਾਂ ਦਾ ਪਤਾ ਕਰਨ ਦੇ ਲਈ ਪੁਲਿਸ ਦੇ ਵੱਲੋਂ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਪੰਜਾਬ ਪੁਲਿਸ ਅਜੇ ਹੈ ਮੋਡਿਊਲਾ ਨੂੰ ਬੇਅਸਰ ਕਰਨ ਅਤੇ ਰਾਤ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਵਚਨਬੱਧ ਦਿਖਾਈ ਦੇ ਰਹੀ ਹੈ ਜਿੱਥੇ ਕਿ ਇਸ ਸਬੰਧੀ ਪੱਤਰਕਾਰਾਂ ਨੂੰ ਸੰਬੋਧਿਤ ਕਰਦਿਆਂ ਜਾਣਕਾਰੀ ਦਿੰਦੇ ਹੋਰ ਕੀ ਕਹਿ ਰਹੇ ਨੇ ਇਸ ਸਬੰਧੀ ਤਰੰਤਾਂ ਐਸਐਸਪੀ ਅਭਿਮਨਿਉ ਰਾਣਾ ਆਉਂਦੇ ਹਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਕੋਲੋਂ ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ ਨਿਊਜ਼ ਡੈਕਸ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਆਰੇ ਮਾਨਯੋਗ ਸੀਐਮ ਸਾਹਿਬ ਸ਼ਰਦ ਲੋਧ ਸਿੰਘ ਮਾਨ ਮਾਨਯੋਗ ਜੀਪੀ ਸਾਹਿਬ ਡਿਗੋਰਾ ਜੀ ਆਈਪੀਐਸ ਇਨਾਰੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਕਿ ਆਰੀਅਨਸਾ ਦੇ ਗਲਾਬ ਲਗਾਤਾਰੀ ਕਾਰਵਾਈ ਸਾਡੀ ਚੱਲ ਰਹੀ ਹੈ ਦੇਖਣ ਚ ਆਇਆ ਹੈ ਕਿ ਪਿਛਲੇ ਕੁਝ ਸਮੇਂ ਤੋਂ ਪਾਕਿਸਤਾਨ ਦੀ ISI ਦੋਸੀ ਜਿਹੜੀ ਹੈ ਉਹਨਾਂ ਦੇ ਇਰਾਦੇ ਇਹ ਹੈ ਕਿ ਭਈ ਪੰਜਾਬ ਦੇ ਵਿੱਚ ਕੋਈ ਹਲਾਤ ਗਲਤ ਪੈਦਾ ਕਰੀਏ ਇਥੇ ਲੋਹਰਾਂ ਦੀ ਸਥਿਤੀ ਨੂੰ ਖਰਾਬ ਕਰੀਏ ਉਸੇ ਤਹਿਤ ਅਲਸੀਆਈਏ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨਸ ਆਈ ਸਮਾਨ ਦੇ ਬਹੁਦੇ ਹੈ ਤੇ ਉਥੇ ਪਾਕਿਸਤਾਨੀ ਸਮਗਲ ਨਾਲ ਨਾ ਡੇਟਚ ਨੇ ਤੇ ਐਸਪੀ ਸਿਟੀ ਆਪਣੇ ਡਾਕਟਰ ਦੇ ਪਤਵੰਤ ਸੰਦੂ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਇਹਨਾਂ ਨੇ ਆਪਰੇਸ਼ਨ ਨੂੰ ਲੀਡ ਕਰਦੇ ਹੋਏ ਇੰਸਪੈਕਟਰ ਸੀਆਈਏ ਮਨਦੀਪ ਸਿੰਘ ਬੰਦਾਵਾ ਇਹਨਾਂ ਦੀ ਟੀਮ ਨੂੰ ਐਕਟੀਵੇਟ ਕੀਤਾ ਤੇ ਲਖਣਾਪੁਰ ਦੇ ਰਹਿਣ ਵਾਲੇ ਬਹੁਤ ਦੋਸਤ ਅਰਸ਼ਦੀਪ ਸਿੰਘ ਅਤੇ ਸੂਰਜ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ પાસેથી 6 ਪਿਸਤਲ ਜੁੜੇ ਕੇ ਬਰਾਮਦ ਕੀਤੇ ਗਏ ਆ ਇਹ ਜਿਹੜੇ 4 ਪਿਸਤਲ ਪੀਐਕ5 ਨੇ ਤੇ 2 4 ਪਿਸਤਲ ਬਲੋਕ ਪਿਸਤਲ ਨੇ 9ਐਮ ਤੇ 2 ਪਿਸਤਲ 3 ਬੋਰ ਦੇ ਪੀਐਸ5 ਨੇ ਇਹ ਹਾਦਿਕ ਮੋੜਲੀ ਪੁਛੀ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਤੇ ਸਿਕੰਦਰ ਦੋ ਆਈਐਸਆਈ ਦੇ ਕੰਮ ਕਰਨ ਤੇ ਕੰਮ ਕਰਨ ਵਾਲੇ ਸਮਗਲਰ ਨੇ ਜਿਹੜੇ ਕੀ ਹਥਿਆਰ ਪੰਜਾਬ ਦੇ ਵਿੱਚ ਪੱਤਰ ਕਰਨ ਦਾ ਕੰਮ ਕਰਦੇ ਆ ਤੇ ਡਿਫਰੈਂਟ ਡਿਫਰੈਂਟ ਗੈਂਗਸਟਰਾਂ ਨੂੰ ਕੋਈ ਕੋਈ ਗਲਤ ਗਤੀਵਿਧੀਆਂ ਨੂੰ ਅੰਜਾਮ ਦੇਣ ਲਈ ਇਹ ਆਪਣਾ ਜਿਹੜੇ ਪਾਕਿਸਤਾਨ ਦੇ ਵਿੱਚ ਭਾਇਆ ਜਾ ਰਹੀ ਹੈ ਤੇ ਉਸੇ ਲੜੀ ਦੇ ਤਹਿਤ ਇਹਨਾਂ ਕੋਲਸ ਇਹ ਕੰਸਾਈਨਮੈਂਟ ਜਿਹੜੀ ਕੀ ਆਈ ਸੀਗੀ ਇਹਨਾਂ ਦੇ ਬੈਕਗ੍ਰਾਉਂਡ ਬਾਰੇ ਦੱਸ ਦਈਏ ਕਿ ਇੱਕ ਦੀ ਉਮਰ ਸੁਰਤ ਜੀ ਮਰਾ 28 ਸਾਲ ਹੈ ਤੇ ਅਰਸ਼ਦੀਪ ਦੀ 23 ਸਾਲ ਹੈ ਉਮੀ ਜਿਹੜੇ ਇਹ ਨੌਜਵਾਨ ਨੇ ਨਸ਼ਾ ਕਰਨ ਦੀ ਆਦੀ ਨੇ ਤੇ ਬਰੋ ਇਹ ਸੋਕੇ ਨੇ ਉਹਾਂ ਦੀ 8-8 ਕਿੱਲੇ ਜ਼ਮੀਨ ਹੈ ਤੇ ਇੱਕ ਜਿਹੜਾ ਇਹਨਾਂ ਜੋ ਮਠਾਈ ਦੀ ਦੁਕਾਨ ਵੀ ਪਿੰਡ ਲਖਨੇ ਕੜਦਾ ਹੈ ਤੇ ਬਟੇ ਪਾਕਿਸਤਾਨੀ ਸਮਗਲਨ ਨਾਲ ਵਰਸਾ ਦੇ ਰਾਈ ਟਾਚ ਦੇ ਵਿੱਚ ਆ ਕੇ ਪੈਸਿਆਂ ਦੇ ਲਾਲਚ ਕਰਕੇ ਉਹਨਾਂ ਦੇ ਨਕਾਵੇ ਚ ਆ ਕੇ ਇਹ ਕੰਮ ਦੇ ਵਿੱਚ ਪੈ ਗਏ ਆ ਤੇ ਇਹ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੰਨੇ ਕਨਸਾਈਨਮੈਂਟ ਜਿਹੜੀ ਕੀ ਨੁੰਗਾਈ ਸੀਗੀ ਡੋਨ ਰਾਈ ਨੇ ਹੋ ਕੇ ਗੜੀ ਗੜੀ ਬੰਦਿਆਂ ਨੂੰ ਇਹ ਸਾਡੇ ਡਿਸਟ੍ਰੀਬਿਊਟ ਕੀਤੀ ਹੈ ਉਸ ਤੇ ਸਾਡੀ ਡੇਰ ਟੈਕਨੀਕਲ ਟੀਮ ਉਹ ਵਰਕ ਕਰ ਰਹੀ ਹੈ ਤੇ ਇਹਨਾਂ ਦੀ ਟੈਸਟ ਕੀਤੀ ਜਾ ਰਹੀ ਹੈ ਦੇਖੋ ਇਹਨਾਂ ਦਾ ਬਾਰਡਰ ਲੱਗੇ ਪਿੰਡ ਹੈ ਇੱਕ ਹੋਰ ਐਂਟੀਟੀ ਸਾਨੂੰ ਫਿਕਰ ਹੋਈ ਹੈ ਜਿਹੜੇ ਕਿ ਇਹਨਾਂ ਦੇ ਬੈਕ ਲਿੰਕ ਦੇ ਵਿੱਚ ਸੀਗੀ ਜਿਹੜਾ ਕਿ ਇਸ ਟੈਪ ਨੂੰ ਮੈਨੇਜ ਕਰ ਰਹੀ ਸੀ ਉਹਦੇ ਤੇ ਵੀ ਸਾਡੀ ਟੀਮਾਂ ਵਰਕ ਕਰ ਰਹੀ ਹੈ ਉਹਨੂੰ ਵੀ ਜਲਦੀ ਰੈਸਟ ਕਰ ਲਿਆ ਜਾਏਗਾ ਇਹ ਇਹ ਅੱਗੇ ਗਾਂ ਕਿਨਾਂ ਤੂੰ ਸਪਲਾਈ ਕਰ ਰਹੀ ਸੀ ਕਿ ਇਹ ਇਹਨਾਂ ਦੇ ਫੋਨ ਦੀ ਫੋਰੈਂਸਿਕ ਅਨਲਿਸਿਸ ਵੀ ਹੋ ਰਹੀ ਹੈ ਇਹਨਾਂ ਦੀ ਇੰਟਰੋਗੇਸ਼ਨ ਵੀ ਹੋ ਰਹੀ ਹੈ ਉਹਦੇ ਤੋਂ ਇਹ ਗੱਲ ਸਾਰੀ ਪੂਰੇ ਨੈਟਵਰਕ ਦੀ ਜਿਹੜੇ ਸਾਨੂੰ ਕਲੂਜ਼ ਮਿਲੇ ਨੇ ਇਹ ਗਾਂ ਕਿਤੇ ਕਿਤੇ ਤੱਕ ਅਗਲੀ ਸਪਲਾਈ ਚੱਲ ਰਹੀ ਸੀ ਇਹ ਹੁਣ ਇਹਨਾਂ ਨੂੰ ਗਾੜ ਦੇ ਵਿੱਚ ਪੇਸ਼ ਕਰਕੇ ਵਾਦਵਾ ਜਿਹੜਾ ਰਿਮਾਂਡ ਲਿਆ ਜਾਏਗਾ ਉਸ ਤੋਂ ਸਾਨੂੰ ਉਮੀਦ ਹੈ ਕਿ ਥੋੜੇ ਵੱਡੇ ਕਲਾਸੇ ਹੁੰਦੀ ਤੁਹਾਨੂੰ ਉਮੀਦ ਹੈ ਕਿ ਇਹ ਕਿੰਨੇ ਵੱਡੇ ਪੱਧਰ ਤੇ ਜਿਹੜਾ ਆਈਐਸਆਈ ਸਪੌਂਸਰਡ ਗਿਰੋ ਹੈ ਕੰਮ ਕਰ ਰਿਹਾ ਸੀ ਇਹਨਾਂ ਤੋਂ ਪਹਿਲਾਂ ਕੋਈ ਮਾਮਲੇ ਦਰਜ ਨਹੀਂ ਹੈ ਇਹ ਤੁਸੀਂ ਕਹਿ ਲਿਓ ਕਿ ਸਾਡੀ ਟੀਮ ਦੀ ਬੜੀ ਵੱਡੀ ਕਾਮਯਾਬੀ ਹੈ ਕਿ ਹੁਣ ਸਾਡੇ ਜਿਹੜੇ ਹੱਥ ਨੇ ਉਹਨਾਂ ਲੋਕਾਂ ਦੇ ਵੀ ਪੈਣ ਲੱਗ ਪਏ ਆ ਜਿਹੜੇ ਸੁੱਕੀਏ ਜਿਨ੍ਹਾਂ ਦਾ ਕੋਈ ਪਰਸਨਲ ਬੈਕਗ੍ਰਾਉਂਡ ਨਹੀਂ ਹੈ ਤੇ ਸੁੱਕੇ ਕੰਮ ਕਰਦੇ ਆ ਸਫੇਦ ਬੋਸੋ ਕੇ ਕੰਮ ਕਰਦੇ ਆ ਜਿਵੇਂ ਤੁਸੀਂ ਵੇਖਿਆ ਕਿ ਮਠਾਈ ਦੀ ਦੁਕਾਨ ਆਟ ਕਿਲੇ ਪਹਿਲੀ ਹੈ ਤੇ ਸੰਦੇਗ ਦੇ ਘੇਰੇ ਤੋਂ ਨਸ਼ਾ ਦੇ ਘੇਰੇ ਤੋਂ ਬਾਹਰ ਹੁੰਦੀਆਂ ਚੁੱਕੇ ਰਹਿੰਦੇ ਨੇ ਇਹ ਉਹ ਜਿਹੜੇ ਢੂੰਗੇ ਜਿਹੜੇ ਡੀਪ ਕੋਰਡ ਨੈਟਵਰਕ ਹੈ ਉਹਨਾਂ ਦੇ ਵੀ ਸਾਡੀ ਟੀਮ ਜਿਹੜੀ ਹੈ ਉਹਨਾਂ ਨੂੰ ਕੱਢ ਕੱਲ ਕੇ ਉਹਨਾਂ ਨੂੰ ਅਰੈਸਟ ਕਰਦੀ ਹੈ ਸਰ ਇਹਦੇ ਲਿੰਕ ਉਹ ਜਿਹੜਾ ਜਸੂਸ ਪੜਿਆ ਪਹਿਲਾਂ ਉਹਦੇ ਨਾਲ ਵੀ ਕੋਈ ਨਹੀਂ ਹਾਂਜੀ ਤੱਕ ਤਾਂ ਉਹਦੇ ਨਾਲ ਕੋਈ ਨਹੀਂ ਆਇਆ ਪਰ ਅਸੀਂ ਇਸ ਨੂੰ ਸਪੋਰਟ ਕਰਦੇ ਹਾਂ ਸਰ ਕੋਈ ਜਿਹੜਾ ਨਾ ਕੋਈ ਐਕੂਨ ਨਹੀਂ ਨਾ ਹੋ ਜਿਹੜਾ ਦੱਸਿਆ ਕਿ ਉਹਨਾਂ ਨੇ ਕੋਈ ਇਹ ਮੈਸੇਜ ਕਿਹਨੂੰ ਦਿੱਤਾ ਪਰ ਗਲਤ ਹੈਗਾ ਵੀ ਸਾਹਮਣੇ ਆ ਕੋਈ ਦੇਖੋ ਜੀ ਅਜੇ ਤੱਕ ਨਹੀਂ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਪਰ ਅਸੀਂ ਹਰ ਪਕੋਇਸ ਦੀ ਜਾਂਚ ਕਰ ਰਹੇ ਹਾਂ ਕਿ ਇਹ ਜਿਹੜੇ ਵੈਪਨ ਪਹਿਲਾਂ ਕਿੰਨੇ ਆਏ ਆ ਇਹ ਵਾਲੇ ਵੈਪਨ ਜਿਹੜੇ ਫੜੇ ਗਏ ਆ ਇਹ ਕਿਉਂ ਜਾਣੇ ਸੀਗੇ ਕੀ ਇਹਦਾ ਉਦੇਸ਼ ਇਹ ਸੀਗਾ ਕਿ ਕਦ ਜਿਹੜੇ ਕੰਮ ਵਾਸਤੇ ਆਏ ਸੀਗੇ ਬਟ ਇਹ ਗੱਲ ਆਪਾਂ ਪੁੱਤਾਂ ਤੋਂ ਤੇ ਕਹਿ ਸਕਦੇ ਆ ਕਿ ਜਿਹੜੇ ਪਾਕਿਸਤਾਨ ਤੋਂ ਵੈਪਨਸ ਆ ਰਹੇ ਆ ਇਹਨਾਂ ਦਾ ਕੋਈ ਨੇਕ ਮਕਸਦ ਤਾਂ ਸੀਗਾ ਨਹੀਂ ਕੋਈ ਇਹਨਾਂ ਨੇ ਫਾਇਰਿੰਗ ਕਰਕੇ ਤਾਂ ਕਰਨੀ ਨਹੀਂ ਸੀਗੀ ਇਹਨਾਂ ਦਾ ਮਕਸਦ ਇਹ ਹੀ ਸੀਗਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿਸ ਤਰੀਕੇ ਨਾਲ ਅਸੀਂ ਖਰਾਬ ਕਰੀਏ